ਮੋਦੀ ਦੀ ਸਰਕਾਰ ਡਿੱਗੀ ਕੇ ਡਿੱਗੀ, ਕਿਸੇ ਵੇਲੇ ਵੀ ਡਿੱਗ ਸਕਦੀ ਹੈ ਮੋਦੀ ਦੀ ਸਰਕਾਰ, ਐਸੀ ਨਹੀਂ ਕਹਿੰਦੇ। ਇੰਡੀਆ ਗੱਠਜੋੜ ਦੇ ਵੱਡੇ ਆਗੂਆਂ ਨੇ ਇਹ ਦਾਅਵੇ ਸ਼ੁਰੂ ਕਰ ਦਿੱਤੇ ਨੇ। ਇੰਡੀਆ ਗੱਠਜੋੜ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਅੰਦਰ ਖਾਤੇ ਕੀਤੀਆਂ ਜਾ ਰਹੀਆਂ ਨੇ, ਪਰਦੇ ਪਿੱਛੇ ਕੀ ਚੱਲ ਰਿਹਾ ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਨਿਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਦੇ ਸਹਾਰੇ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਬੈਠ ਗਏ ਨੇ, ਪਰ ਇਹ ਕੁਰਸੀ ਦੀਆਂ ਦੋ ਲੱਤਾਂ ਇੰਨੀਆਂ ਡਾਵਾਂਡੋਲ ਨੇ ਕਿ ਕਿਸੇ ਵੇਲੇ ਵੀ ਕੋਈ ਵੀ ਪਟਾਕਾ ਪੈ ਸਕਦਾ ਹੈ। ਸ਼ਿਵ ਸੈਨਾ ਉद्धਵ ਠਾਕਰੇ ਦੇ ਮੁਖੀ ਉद्धਵ ਠਾਕਰੇ ਜਿਹੜੇ ਨੇ ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਹੈ। ਬੰਬਈ ਦੇ ਵਿੱਚ ਇੱਕ ਸੰਮੇਲਨ ਨੂੰ ਸੰਬੋਧਨ ਕਰਦਿਆਂ ਹੋਇਆਂ ਉद्धਵ ਠਾਕਰੇ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਐਨਡੀਏ ਦੀ ਜਿਹੜੀ ਸਰਕਾਰ ਹੈ ਉਹ ਡਿੱਗਣ ਜਾ ਰਹੀ ਹੈ। ਐਨਡੀਏ ਦੀ ਸਰਕਾਰ ਡਿੱਗੂਗੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹ ਪ੍ਰਧਾਨ ਮੰਤਰੀ ਨਹੀਂ ਰਹਿਣਗੇ ਤੇ ਇੰਡੀਆ ਗੱਠਜੋੜ ਸਰਕਾਰ ਬਣਾਏਗਾ। ਇਹ ਬਿਆਨ ਕੋਈ ਮਾੜਾ ਮੋਟਾ ਬਿਆਨ ਨਹੀਂ ਹੈ ਜਾਂ ਫਿਰ ਇਹ ਸਿਆਸੀ ਬਿਆਨ ਦੇ ਤੌਰ ਤੇ ਨਹੀਂ ਵੇਖਿਆ ਜਾ ਸਕਦਾ। ਲਗਾਤਾਰ ਮਹਾਰਾਸ਼ਟਰ ਦੇ ਅੰਦਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸਿਆ ਕਿ ਮਹਾਰਾਸ਼ਟਰ ਦੇ ਵਿੱਚੋਂ ਹੀ ਜਦੋਂ ਸਰਕਾਰ ਡਿੱਗਣੀ ਹੈ, ਮਹਾਰਾਸ਼ਟਰ ਦੇ ਰਾਹੀਂ ਹੀ ਡਿੱਗਣੀ ਹੈ। ਲਗਾਤਾਰ ਸ਼ਰਦ ਪਵਾਰ ਹੋਣ ਤੇ ਉद्धਵ ਬਾਲਾ ਸਾਹਿਬ ਠਾਕਰੇ ਹੋਣ, ਲਗਾਤਾਰ ਇਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਕਿਸ ਤਰ੍ਹਾਂ ਨਾਲ ਐਨਡੀਏ ਦੇ ਵਿੱਚ ਡੈਂਟ ਮਾਰਿਆ ਜਾ ਸਕੇ। ਇਹ ਉਸੇ ਦਾ ਹੀ ਨਤੀਜਾ ਆ। ਸ਼ਿਵ ਸੈਨਾ ਦੇ ਸਥਾਪਨਾ ਦਿਵਸ ਮੌਕੇ ਬੰਬਈ ਦੇ ਵਿੱਚ ਬੋਲਦਿਆਂ ਉੱਧਵ ਠਾਕਰੇ ਨੇ ਇਹ ਗੱਲ ਆਖੀ ਹੈ। ਉੱਧਵ ਠਾਕਰੇ ਨੇ ਇਸ ਗੱਲ ਨੂੰ ਵੀ ਸਪਸ਼ਟ ਕਰਤਾ ਕਿ ਉਹ ਕਦੇ ਵੀ ਐਨਡੀਏ ਯਾਨੀ ਕਿ ਪ੍ਰਧਾਨ ਮੰਤਰੀ ਮੋਦੀ ਜਾਂ ਬੀਜੇਪੀ ਨਾਲ ਨਹੀਂ ਜਾਣਗੇ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੇ ਸਾਡੀ ਪਾਰਟੀ ਨੂੰ ਖਤਮ ਕਰਨ ਲਈ, ਤਬਾਹ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਅਸੀਂ ਉਹਨਾਂ ਦੇ ਨਾਲ ਕਦੇ ਨਹੀਂ ਜਾਵਾਂਗੇ। ਇਹ ਗੱਲ ਤਾਂ ਸਾਫ਼ ਹੋ ਗਈ ਕਿ ਐਨਡੀਏ ਦੇ ਵਿੱਚ ਸ਼ਿਵ ਸੈਨਾ ਉੱਧਵ ਠਾਕਰੇ ਨਹੀਂ ਜਾਊਗੀ। ਦੂਜੀ ਗੱਲ ਇਹ ਹੈ ਕਿ ਕੱਲ੍ਹ ਦੋ ਵੱਡੀਆਂ ਘਟਨਾਵਾਂ ਪੱਛਮੀ ਬੰਗਾਲ 'ਚ ਵੀ ਵਾਪਰੀਆਂ। ਪੱਛਮੀ ਬੰਗਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੱਕ ਰਾਜ ਸਭਾ ਮੈਂਬਰ ਨੂੰ ਮਮਤਾ ਬੈਨਰਜੀ ਘਰ ਜਾ ਕੇ ਮਿਲੇ ਨੇ, ਜਿਹੜਾ ਕਿ ਬੀਜੇਪੀ ਦਾ ਰਾਜ ਸਭਾ ਮੈਂਬਰ ਸੀ। ਇਹ ਇੱਕ ਵੱਡੀ ਡਿਵੈਲਪਮੈਂਟ। ਦੂਜੀ, ਤ੍ਰਿਣਮੂਲ ਕਾਂਗਰਸ ਦੇ ਇੱਕ ਵੱਡੇ ਆਗੂ ਨੂੰ, ਯਾਨੀ ਕਿ ਮਮਤਾ ਬੈਨਰਜੀ ਦੀ ਪਾਰਟੀ ਦੇ ਇੱਕ ਵੱਡੇ ਆਗੂ ਨੂੰ ਭਾਰਤੀ ਜਨਤਾ ਪਾਰਟੀ ਦਾ ਇੱਕ ਲੋਕ ਸਭਾ ਮੈਂਬਰ ਆ ਕੇ ਮਿਲਿਆ ਤੇ ਉਹਦੇ ਪੈਰੀ ਹੱਥ ਲਾਏ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀ ਗੱਲ ਮਮਤਾ ਬੈਨਰਜੀ ਕਹਿ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕਈ ਲੋਕ ਸਭਾ ਮੈਂਬਰ ਉਹਨਾਂ ਦੇ ਜਿਹੜਾ ਨਾਲ ਨੇ, ਉਹਨਾਂ ਦੇ ਸੰਪਰਕ 'ਚ ਨੇ, ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਵਾਕਈ ਉਹਨਾਂ ਦੇ ਸੰਪਰਕ 'ਚ ਕੋਈ ਨਾ ਕੋਈ ਹੈ। ਤਾਂ ਕਹਿ ਸਕਦੇ ਹਾਂ ਕਿ ਆਉਂਦੇ ਦਿਨ ਜਿਹੜੇ ਹੈ ਇਹ ਸਰਕਾਰ ਦੇ ਲਈ ਬੜੇ ਔਖੇ ਹੋ ਸਕਦੇ ਆ, ਕਦਮ ਬੋਚ-ਬੋਚ ਕੇ ਰੱਖਣ ਵਾਲੀ ਗੱਲ ਹੈ। ਅਸਲ 'ਚ ਜ਼ਿਆਦੀਆਂ ਚੀਜ਼ਾਂ ਇਸ ਕਰਕੇ ਵੀ ਨਹੀਂ ਵਾਪਰ ਰਹੀਆਂ ਹਜੇ ਕਿਉਂਕਿ ਲੋਕ ਸਭਾ ਮੈਂਬਰਾਂ ਨੇ ਸਹੁੰ ਨਹੀਂ ਚੁੱਕੀ। ਸਹੁੰ ਚੁੱਕਣ ਤੋਂ ਬਾਅਦ ਪਟਾਕੇ ਪੈਣੇ ਆ। ਅਸਲ 'ਚ ਚੌਵੀ ਤਰੀਕ ਆ ਗਈ, ਚੌਵੀ ਤਰੀਕ ਨੂੰ ਅਠਾਰ੍ਹਵੀਂ ਲੋਕ ਸਭਾ ਦਾ ਪਹਿਲਾ ਇਜਲਾਸ ਹੈ ਉਹ ਹੋਣਾ। ਉਸ ਤੋਂ ਬਾਅਦ ਸਪੀਕਰ ਲਈ ਚੋਣ ਹੋਣੀ ਹੈ। ਇਹ ਇੱਕ ਕੁਝ ਅਹਿਮ ਗੱਲਾਂ ਨੇ। ਵਿਰੋਧੀ ਧਿਰ ਨੇ ਕਹਿ ਤਾ ਕਿ ਅਸੀਂ ਸਪੀਕਰ ਦੀ ਚੋਣ ਲੜਾਂਗੇ ਜੇ ਸਾਨੂੰ ਡਿਪਟੀ ਸਪੀਕਰ ਦਾ ਅਹੁਦਾ ਨਹੀਂ ਦਿੱਤਾ ਜਾਂਦਾ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਟੀਡੀਪੀ ਤੇ ਜੇਡੀਯੂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਤੇ ਇਹਨਾਂ ਕੋਸ਼ਿਸ਼ਾਂ ਦੇ ਦਰਮਿਆਨ ਜਿਹੜਾ ਇਹ ਗੱਲ ਸਾਹਮਣੇ ਆਈ ਹੈ, ਊਧਵ ਠਾਕਰੇ ਦਾ ਇਹ ਬਿਆਨ ਜਿਹੜਾ ਇਹ ਮਾੜੀ ਮੋਟਾ ਬਿਆਨ ਨਹੀਂ ਆ, ਇਹਨੂੰ ਬੜੀ ਗੰਭੀਰਤਾ ਨਾਲ ਲੈਣਾ ਪੈਣਾ ਭਾਰਤੀ ਜਨਤਾ ਪਾਰਟੀ ਨੂੰ ਤੇ ਸਾਡੇ ਵਰਗੇ ਰਾਜਨੀਤੀ ਨੂੰ ਕਵਰ ਕਰਨ ਵਾਲੇ ਪੱਤਰਕਾਰਾਂ ਨੂੰ ਵੀ, ਕਿ ਆਉਂਦੇ ਦਿਨਾਂ ਦੇ ਵਿੱਚ ਭਾਰਤ ਦੀ ਸਿਆਸਤ ਕਈ ਰੰਗ ਬਦਲ ਸਕਦੀ ਹੈ। ਪਤਾ ਨਹੀਂ ਲੱਗਣਾ ਕਿ ਕਦੋਂ ਸਰਕਾਰ ਟੁੱਟ ਗਈ, ਕਦੋਂ ਬਣ ਗਈ, ਕਦੋਂ ਖਿਲਾਰਾ ਪੈ ਗਿਆ, ਕਿਉਂਕਿ ਜਾਣਕਾਰ ਦੱਸਦੇ ਹੈ ਕਿ ਜਿਸ ਪ੍ਰਕਾਰ ਦੇ ਵਿਭਾਗ ਟੀਡੀਪੀ ਤੇ ਜਨਤਾ ਦਲ ਯੂਨਾਈਟਿਡ ਨੂੰ ਦਿੱਤੇ ਗਏ ਹੈ, ਉਹ ਦੋਵੇਂ ਧੜੇ ਇਸ ਤੋਂ ਖੁਸ਼ ਨਹੀਂ। ਹਾਲਾਂਕਿ ਟੀਡੀਪੀ ਨੂੰ ਇੱਕ ਸਹੀ ਵਿਭਾਗ ਦੇ ਦਿੱਤਾ ਗਿਆ, ਕਹਿ ਲਈਏ ਜਿਹੜਾ ਹੈ ਸ਼ਹਿਰੀ ਹਵਾਬਾਜ਼ੀ ਦਾ ਜਿਹੜਾ ਉਹਨਾਂ ਨੂੰ ਵਿਭਾਗ ਦਿੱਤਾ ਗਿਆ, ਪਰ ਜਨਤਾ ਦਲ ਯੂਨਾਈਟਿਡ ਵਾਲੇ ਤਾਂ ਕਹਿੰਦੇ ਕਿ ਸਾਨੂੰ ਮੱਛੀਆਂ ਫੜਨ ਵਾਲਾ, ਮੱਝਾਂ ਚਾਰਨ ਵਾਲਾ, ਗਾਈਆਂ ਚਾਰਨ ਵਾਲਾ ਵਿਭਾਗ ਦਿੱਤਾ, ਅਸੀਂ ਇਹ ਤੋਂ ਕੀ ਕਰਾਉਣਾ ਹੈ? ਸਾਡੇ ਕੋਲ ਬਾਰਾਂ ਲੋਕ ਸਭਾ ਮੈਂਬਰ ਨੇ, ਛੇ ਸੱਤ ਰਾਜ ਸਭਾ ਮੈਂਬਰ ਨੇ, ਬਿਹਾਰ ਦੇ ਵਿੱਚ ਸਾਡੀ ਤੁਹਾਡੇ ਨਾਲ ਸਰਕਾਰ ਸਾਂਝੀ ਹੈ, ਤਾਂ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਇਹ ਸਾਰੀਆਂ ਚੀਜ਼ਾਂ ਨੇ। ਕੁਝ ਡਿਵੈਲਪਮੈਂਟਸ ਹੋਰ ਹੋਈਆਂ ਹੋਣੀਆਂ ਨੇ ਅੱਜ, ਉਹਦੇ ਬਾਰੇ ਤੁਹਾਨੂੰ ਅਸੀਂ ਸ਼ਾਮ ਨੂੰ ਮੈਂ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਇਸ ਸਮੇਂ ਵਾਪਰ ਕੀ ਰਿਹਾ ਆ।